ਲੈ ਮਾਮੀ, ਤੁਸੀਂ ਰੰਗ ਕਰਵਾਇਆ ਸੀਗਾ, ਮੈਂ ਤੁਹਾਡਾ ਘਰ ਦੇਖਦੀ ਆ, ਠੀਕ ਆ? ਲੈ ਵੀਰਪਾਲ ਤਾਂ ਆ ਬੈਠੀ ਆ। ਸਤਿ ਸ਼੍ਰੀ ਅਕਾਲ। ਨਹੀਂ, ਮੇਰੀ ਗੱਲ ਸੁਣ ਕੁੜੇ, ਤੂੰ ਅੰਦਰ ਬੈਠੀ ਫੋਨ ਚਲਾਈ ਜਾਂਦੀ ਆ, ਤੈਨੂੰ ਪਤਾ ਨਹੀਂ ਲੱਗਦਾ ਵੀ ਬਾਹਰ ਕੋਈ ਆਇਆ?
ਓਹੋ, ਮੈਨੂੰ ਨਾ ਪਤਾ ਤਾਂ ਲੱਗ ਗਿਆ ਸੀਗਾ। ਉਹ ਮੈਂ ਵੀਡੀਓ ਹੀ ਦੇਖੀ ਜਾਂਦੀ ਸੀ, ਮੈਂ ਕਿਹਾ ਚੱਲ ਕੋਈ ਨੀ, ਇਹਨੇ ਕਿਹੜਾ ਕਿਤੇ ਜਾਣਾ, ਮਿਲ ਲੂੰਗੀ ਮੈਂ। ਚੰਗਾ ਹੋ ਗਿਆ, ਚੱਲ ਤੂੰ ਆ ਗਈ।
ਅੱਛਾ, ਵੀਡੀਓ ਜ਼ਰੂਰੀ ਆ, ਭੈਣ ਭਾਈ ਨਹੀਂ ਜ਼ਰੂਰੀ, ਜਿਹੜਾ ਕੋਈ ਐਡੇ ਦੂਰੋਂ ਆਉਂਦਾ ਚੱਲ ਕੇ ਹੈ ਮਿਲਣ ਦਾ ਮਾਰਾ।
ਉਹ ਨਹੀਂ ਜੱਸੀ, ਤੇਰੀ ਤਾਂ ਨਾ ਪਹਿਲਾਂ ਵਾਲੀ ਆਦਤ ਗਈ ਨਹੀਂ, ਤੂੰ ਤਾਂ ਬਸ ਮੈਨੂੰ ਬੋਲਣ ਦਾ ਮੌਕਾ ਹੀ ਲੱਭਦੀ ਰਿਹਾ ਕਰ ਪਹਿਲਾਂ।
ਆਹੋ, ਮੈਂ ਤਾਂ ਆਪੇ ਬੋਲਦੀ ਆ ਤੈਨੂੰ। ਮੇਰੀ ਗੱਲ ਸੁਣ ਲੈ, ਆਹ ਫੋਨ ਫਾਨ ਨੇ ਨਾ ਤੈਨੂੰ ਕੁਛ ਨਹੀਂ ਦੇਣਾ ਹੈਗਾ। ਹੁਣ ਤੂੰ ਵਿਆਹ ਵੀ ਕਰਵਾ ਲਾ, ਬਥੇਰੀ ਵੱਡੀ ਹੋ ਰਹੀ ਆ।
ਲੈ, ਵਿਆਹ ਦਾ ਕੀ ਆ, ਇਹ ਤਾਂ ਇੱਕ ਦਿਨ ਹੋ ਹੀ ਜਾਣਾ। ਨਾਲੇ ਅੱਜ ਹੀ ਵਿਆਹ ਕਰਾ ਕੇ ਮੈਂ ਕੀ ਕਰਨਾਗਾ? ਉਹ ਨਾਲੇ ਤੈਨੂੰ ਪਤਾਗਾ, ਵਿਆਹ ਤੋਂ ਬਾਅਦ ਤਾਂ ਜਵਾਕ ਹੀ ਨਹੀਂ ਸਾਂਭਦੇ। ਹੁਣ ਤੁਸੀਂ ਆਪਦਾ ਹੀ ਦੇਖ ਲਓ, ਕੋਈ ਹੈਗੀ ਆ ਕਿਤੇ ਵੀ ਹਾਂ ਵੀ ਜਾ ਕਿਤੇ ਜਾ ਆਈਏ, ਕਿਸੇ ਨੂੰ ਮਿਲੇ? ਅੱਗੇ ਸਾਲਾਂ ਬਾਅਦ ਗੇੜਾ ਮਾਰਦੇ ਆ ਤੁਸੀਂ ਤਾਂ।
ਆਹੋ ਭਾਈ, ਤੁਸੀਂ ਤਾਂ ਨਾ ਸੜਕਾਂ ਨੀਵੀਆਂ ਕਰ ਰੱਖੀਆਂ ਮੇਰੇ ਸਹੁਰਿਆਂ ਦੀਆਂ, ਤੁਸੀਂ ਤਾਂ ਆਉਂਦੇ ਹੀ ਨਹੀਂ ਹੈਗੇ। ਪਤਾ ਹੀ ਆ, ਤੂੰ ਰਹਿਣ ਦਿਆ ਕਰ, ਬੱਸ ਕਰ। ਜੇ ਤਾਂ ਕੋਈ ਗੱਲਬਾਤ ਊਂ ਹੈਗੀ ਆ ਮੁੰਡੇ ਮਾਂਡੇ ਦਾ, ਮੈਨੂੰ ਤਾਂ ਦੱਸ ਦੇ, ਜੇ ਨਹੀਂ ਵਿਆਹ ਕਰਵਾਉਣਾ ਤਾਂ।
ਲੈ, ਤੈਨੂੰ ਮੈਂ ਇਹੋ ਜਿਹੀ ਲੱਗਦੀ ਆ?
ਹਾਂ, ਆਹ ਲੱਗਦੀ ਨਹੀਂ, ਸਾਰਾ ਦਿਨ ਤਾਂ ਤੂੰ ਫੋਨ ਦਾ ਖਹਿੜਾ ਨਹੀਂ ਛੱਡਦੀ ਹੈਗੀ।
ਲੈ, ਅੱਜ ਆਈ ਆ, ਤੈਨੂੰ ਕੀ ਪਤਾ ਵੀ ਮੈਂ ਸਾਰਾ ਦਿਨ ਨਹੀਂ ਫੋਨ ਦਾ ਖਹਿੜਾ ਛੱਡਦੀ।
ਉਹ ਤਾਂ ਮੈਂ ਦੇਖ ਹੀ ਲਿਆ, ਮੈਨੂੰ ਪਤਾ ਲੱਗ ਹੀ ਗਿਆ ਵੀ ਬਾਹਰ ਕੋਈ ਆਇਆ ਸੀ।
ਆ ਚੱਲ ਤੂੰ ਛੱਡ, ਤੂੰ ਛੱਡ ਮੇਰੀ ਗੱਲ, ਤੂੰ ਮੈਨੂੰ ਐਂ ਦੱਸ, ਜੀਜੂ ਕਿਵੇਂ ਆ ਮੇਰਾ, ਠੀਕ ਆ?
ਸਾਰੇ ਵਧੀਆ ਨੇ, ਠੀਕ ਠਾਕ ਆ। ਮੈਂ ਕਿਹਾ ਚੱਲ ਭਾਈ ਉਹ ਤਾਂ ਨਹੀਂ ਆਉਂਦੀਆਂ ਹੈ, ਨਾ ਮਾਮੀ ਆਵੇ ਤੇ ਨਾ ਵੀਰਪਾਲ ਆਵੇ। ਆ ਰਹਿੰਦੀ ਖੁਦੀ ਆ ਤਾਂ ਚੱਲ ਬਾਹਲਾ ਵਧੀਆ ਹੋ ਗਿਆ, ਮਨਦੀਪ ਦੀਦੀ ਮੈਨੂੰ ਟੱਕਰ ਗਈ। ਮੈਂ ਕਿਹਾ ਚੱਲ ਗੱਲਾਂ ਬਾਤਾਂ ਮਾਰ ਲਾਂਗੇ। ਤੈਨੂੰ ਤਾਂ ਭਾਈ ਐ ਹੈ ਹੀ ਨਹੀਂਗਾ ਵੀ ਮੈਂ ਜੱਸੀ ਨੂੰ ਮਿਲਣ ਆ ਜਾ ਕਦੇ।
ਚੱਲ ਕੋਈ ਨੀ, ਜੇ ਕੋਈ ਰਹਿੰਦਾ ਇੱਕ ਅੱਧਾ ਮਿਹਣਾ ਹੋਰ ਮਾਰ ਲਾ।
ਹਾਂ, ਮਾਰੂੰਗੀ ਹੀ, ਹੋਰ ਕੀ ਕਰਾਂ, ਮੈਂ ਨਹੀਂ ਮਾਰਨ ਜੋਗਰੀ ਰਹਿ ਗਈ ਮੈਂ ਤਾਂ। ਆਉਣਾ ਤਾਂ ਤੁਸੀਂ ਹੁੰਦਾ ਨੀ ਨਾ। ਮੈਨੂੰ ਐਂ ਦੱਸ, ਹੁਣ ਪੜ੍ਹ ਪੁੜ ਲਈ ਕਿ ਬਸ?
ਹਾਂ, ਪੜ੍ਹ ਲਈ, ਬੀਏ ਫਾਈਨਲ ਕਰ ਲਈ, ਬਸ ਹੁਣ ਦੇਖਦੀ ਆ ਅੱਗੇ ਕੋਈ ਕੋਰਸ ਕੂਰਸ ਕਰ ਲੂੰ।
ਅੱਛਾ, ਨਹੀਂ ਬਸ ਕਰ, ਕਿਹੜੇ ਕੋਰਸ ਕਰਦੇ ਆ, ਕਿਹੜੀਆਂ ਪੜ੍ਹਾਈਆਂ, ਤੂੰ ਰਹਿਣ ਦੇ, ਵਿਆਹ ਕਰਾ ਲੈ ਚੁੱਪ ਕਰਕੇ, ਨਾਲੇ ਤਾਂ ਸਰਦੀ ਆਉਂਦੇ ਸਾਨੂੰ ਦਿਖਾ ਦੇ ਵਿਆਹ ਵੀ ਹੋਊ।
ਹਾਂ, ਵਿਆਹ ਨਹੀਂ ਕਰਾਉਂਦੀ ਮੈਂ ਹਜੇ, ਵਿਆਹ ਕਰਾ ਕੇ ਕੀ ਕਰਨਾਗਾ, ਮੁੜ ਕੇ ਤਾਂ ਇੱਥੇ ਰਹਿਣ ਨੂੰ ਵੀ ਜੀ ਨਹੀਂ ਕਰਨਾ। ਆਹ ਦੇਖ ਲੈ ਮਨਦੀਪ ਦੀਦੀ ਆਉਂਦੀ ਮਗਰੋਂ ਆ, ਫੋਨ ਇਹਨੂੰ ਪਹਿਲਾਂ ਆ ਜਾਂਦੇ ਆ, ਕੁੜੇ ਆ ਜਾ, ਕੁੜੇ ਆ ਜਾ।
ਲੈ ਮੇਰੀ ਗੱਲ ਸੁਣ, ਜਦੋਂ ਨਾ ਧੀਆਂ ਵਿਆਹੀਆਂ ਜਾਂਦੀਆਂ ਨੇ ਫਿਰ ਤਾਂ ਸਹੁਰਿਆਂ ਨੂੰ ਮੋਹ ਪੈ ਜਾਂਦਾ ਹੁੰਦਾ। ਤੈਨੂੰ ਪਤਾ ਲੱਗੂਗਾ ਜਦੋਂ ਤੂੰ ਵਿਆਹੀ ਗਈ ਨਾ, ਫਿਰ ਤੈਨੂੰ ਮੈਂ ਪੁੱਛੂੰਗੀ ਵੀ ਤੂੰ ਕਿੰਨਾ ਚਿਰ ਰਹਿੰਦੀ ਆ ਮਾਮੀ ਕੋਲ।
ਪਤਾ ਕੀ ਆ, ਮਾਂ ਨਾ ਵਿਚਾਰੀ ਕੱਲੀ ਰਹਿ ਜੂਗੀ। ਜੇ ਮੈਂ ਵਿਆਹ ਕਰਾਇਆ ਵੀ ਨਾ, ਮੈਂ ਆਪਦੇ ਘਰੇ ਹੀ ਰਹੂੰਗੀ, ਮੈਂ ਨੀ ਸਹੁਰੀ ਸੂਰੀ ਜਾਂਦੀ।
ਫਿਰ ਤੂੰ ਅਗਲੇ ਨਾਲ ਗੱਲ ਕਰ ਲਿਓ ਨਾ, ਤੁਸੀਂ ਪਹਿਲਾਂ ਘਰ ਜਮਾਈ ਰੱਖ ਲਿਓ। ਮੈਂ ਤਾਂ ਐਂ ਕਹਿੰਦੀ ਸੀ ਮਾਮੀ ਨੂੰ ਵੀ ਵੀਰਪਾਲ ਦਾ ਰਿਸ਼ਤਾ ਮੈਂ ਹੀ ਕਰਵਾ ਦਿੰਦੀ ਆ ਉਹਦੇ ਦਿਓਰ ਨੂੰ। ਨਾਲੇ ਕਹਿੰਦਾ ਹੁੰਦਾ ਮੇਰਾ ਦਿਓਰ ਵੀ ਵੀਰਪਾਲ ਮੈਨੂੰ ਬਾਹਲੀ ਵਧੀਆ ਲੱਗਦੀ ਆ, ਕਰਵਾਵਾਂ ਕਿਹੜਾ ਰਿਸ਼ਤਾ ਤੇਰਾ?
ਨਾ ਨਾ, ਹਜੇ ਨੀ ਮੈਂ ਕਰਾਉਣਾ ਕੋਈ, ਵਧੀਆ ਮੁੰਡਾ ਲੱਭੂ ਬਾਅਦ ਮੈਂ ਆਪ।
ਚੱਲ ਨਾ ਕਰਾ। ਆਹੋ, ਮੇਰਾ ਦਿਓਰ ਕਹਿੰਦਾ ਮਾੜਾ ਵਾ।
ਹੈਗਾ ਤਾਂ ਵਧੀਆ, ਉਹ ਮਤਲਬ ਨਹੀਂ ਹੈਗਾ ਮੇਰਾ, ਮੈਂ ਉਹ ਗੱਲ ਕਰਦੀ ਆ। ਹਜੇ ਕੀ ਆ ਵਿਆਹ ਨੂੰ, ਤੂੰ ਤਾਂ ਬਸ ਤੇਰਾ ਵਿਆਹ ਕਰਾਉਣਾ ਹੀ ਹੈ ਕਿ ਮਿਲਣਾ ਹੀ ਹੈ?
ਆ ਨਹੀਂ ਚੰਗਾ, ਮੈਂ ਤਾਂ ਮਿਲਣ ਆਈ ਸੀ। ਮੈਂ ਤਾਂ ਅੱਗੇ ਮਾਮੀ ਨੂੰ ਕਹੀ ਜਾਂਦੀ ਸੀ, ਆਹ ਰੰਗ ਰੁੰਗ ਕਰਵਾ ਲਿਆ, ਸੋਹਣਾ ਹੋ ਗਿਆ ਨਾ। ਮੈਂ ਤਾਂ ਘਰ ਦੇਖਣ।
ਹਾਂ, ਹੁਣ ਤਾਂ ਥੋੜਾ ਜਿਹਾ ਹੋ ਗਿਆ, ਖਰਾਬ ਜਿਹਾ ਹੋ ਗਿਆ ਅੱਗੇ ਨਾਲੋਂ, ਵਾਹਵਾ ਟਾਈਮ ਬਾਅਦ ਆਈ ਆ ਨਾ, ਤੂੰ ਰੰਗ ਤਾਂ ਕਿੱਦੇ ਦਾ ਕਰਾਇਆ ਗਾ।
ਹਾਂ, ਮੈਂ ਕਿਹਾ ਚੱਲ ਦੇਖਦੀ ਆ। ਉਹ ਤਾਂ ਪਤਾ ਲੱਗਿਆ ਵੀ ਲੈ ਮਹਾਰਾਣੀ ਅੰਦਰ ਬੈਠੀ ਹੈਗੀ, ਐ ਨੀ ਵੀ ਕੋਈ ਮਿਲਣ ਮਿਲਣ ਆ ਜੇ ਬਾਹਰ।
ਉਹ ਮੈਂ ਆਉਣ ਹੀ ਲੱਗੀ ਸੀ, ਸੱਚੀ ਕਹਿਨੀ ਆ, ਮੈਂ ਆਉਣ ਹੀ ਲੱਗੀ ਸੀ, ਤੂੰ ਆਪ ਆ ਗਈ।
ਹਾਂ, ਆਈ ਕਹਿੰਦੇ ਹੁੰਦੇ ਆ ਵੀ ਮੈਂ ਤਾਂ ਆਉਣ ਹੀ ਲੱਗੀ ਸੀ।
ਕੱਲੀ ਆਈ ਆ ਕਿ ਬਾਈ ਗਿਆ ਨਾਲ?
ਨਾ ਨਾ, ਹੁਣ ਤਾਂ ਮੈਂ ਕੱਲੀ ਆਈ ਹਾਂ, ਉਹ ਤਾਂ ਮੈਨੂੰ ਲੈਣ ਆਉਣਗੇ, 2-3 ਦਿਨ ਤੱਕ ਮੈਂ ਲਾ ਕੇ ਜਾਊਂਗੀ। ਆਈ ਤਾਂ ਮੈਂ ਕੱਲ ਦੀ ਇੱਧਰ।
ਚੱਲ ਚੰਗਾ ਹੋ ਗਿਆ, ਮਨਦੀਪ ਵਗ ਜੂਗੀ, ਤੂੰ ਆ ਗਈ, ਚੱਲ ਵਧੀਆ ਮੇਰਾ ਜੀ ਲੱਗਿਆ।
ਕੱਲ ਮੈਂ ਇੱਧਰ ਆ ਗਈ। ਲੈ ਆਏ ਕਿਵੇਂ ਲੱਗ ਜੂਗੀ ਮਨਦੀਪ? ਹੁਣ ਮੈਂ ਰੱਖੂੰਗੀ ਅੱਜ ਦਾ ਦਿਨ ਤਾਂ, ਮੈਂ ਫੋਨ ਕਰੂੰਗੀ ਵੀਰੇ ਨੂੰ ਵੀ ਰਹਿਣ ਦੇ, ਚੱਲ ਇੱਕ ਦਿਨ ਮੈਂ ਆਈ ਆ।
ਅੱਛਾ।
ਉਹ ਵਿਚਾਰਾ ਮੈਨੂੰ ਪਤਾ ਹੀ ਆ, ਬਾਹਲੇ ਨਰਮ ਸੁਭਾਅ ਦਾ, ਉਹ ਤਾਂ ਉਹਦੀ ਕਹਿ ਦੂਗਾ ਚੱਲ ਕੋਈ ਗੱਲ ਨੀ ਭੈਣੇ, ਇੱਕ ਦਿਨ ਹੋਰ ਸਹੀ।
ਚੱਲ ਕੋਈ ਨੀ, ਮੈਂ ਤਾਂ ਨਾ ਗੱਲਾਂ 'ਚ ਹੀ ਲੈ ਕੇ ਬਹਿ ਗਈ ਤੈਨੂੰ।
ਹਾਂ,
ਮੈਂ ਚਾਹ ਪਾਣੀ ਲੈ ਕੇ ਦੇਵਾਂ?
ਨਾ, ਮਨਦੀਪ ਨੇ ਪਿਆਤਾ ਸੀ ਮੈਨੂੰ।
ਪੀ ਲਈ ਸੀ ਚਾਹ?
ਹਾਂ, ਚਾਹ ਪਾਣੀ ਤਾਂ ਪੀ ਲਿਆ ਸੀਗਾ।
ਅੱਛਾ, ਚੱਲ ਵਧੀਆ ਹੋ ਗਿਆ। ਹੋਰ ਸੁਣਾ ਨਵੀਂ ਤਾਜ਼ੀ ਕੋਈ?
ਬਸ ਵਧੀਆ, ਤੂੰ ਦੱਸ ਤੇਰੀ ਸਹੇਲੀ ਕਿਵੇਂ ਆ? ਉਹ ਵਧੀਆ ਜਿਹੜੀ ਆਪਣੇ ਨਾਲ ਖੇਡਦੀ ਹੁੰਦੀ ਸੀ ਕੁੜੇ? ਹੈਂ, ਵਿਆਹ ਵੀ ਹੋ ਗਿਆ?
ਹਾਂ, ਤਾਂ ਵਿਆਹ ਹੋ ਗਿਆ ਹੁਣ ਉਹਦਾ। ਹਾਂ, ਮਿਲਣ ਆਈ ਹੋਈ ਆ ਉਹ ਵੀ ਇੱਥੇ।
ਅੱਛਾ, ਲੈ ਆਹੋ ਦੇਖ ਲੈ, ਤੇਰੇ ਨਾਲ ਦੀਆਂ ਦੇ ਵਿਆਹ ਵੀ ਹੋ ਗਏ, ਤੂੰ ਹਜੇ ਕੁਆਰੀ ਫਿਰਦੀ। ਇਹ ਨਾ ਹੋਵੇ ਕਿਤੇ ਲੋਕ ਤੈਨੂੰ ਭੂਆ ਭੂਆ ਕਹਿਣ ਲੱਗ ਜਾਣ ਪਿੰਡ ਵੀ।
ਨਹੀਂ ਹੈ ਨਹੀਂ, ਕੋਈ ਨੀ, ਹੌਲੀ ਹੌਲੀ ਕਰਾ ਲਾਂਗੇ ਵਿਆਹ ਵੀ।
ਹਾਂ,
ਜਾਂਦੀ ਸੀ ਫਿਰ ਤੋਂ?
ਕਿਉਂ, ਤੂੰ ਕੱਢ ਕੇ ਰਾਜੀ ਆ ਮੈਨੂੰ ਵੀ ਮੈਂ ਡਿਸਟਰਬ ਕਰਤਾ ਤੈਨੂੰ ਕਿ ਫੋਨ ਫਾਨ ਚਲਾਉਣਾ ਸੀ?
ਨਹੀਂ ਕੱਲ ਨਾ ਨਾ, ਮੈਂ ਕਹਿੰਦੀ ਸੀ ਤੈਨੂੰ, ਮੈਨੂੰ ਨਾ ਫੋਨ ਆਇਆ ਸੀਗਾ ਉਹਦਾ, ਕੰਮੋ ਦਾ। ਮੈਂ ਕਿਹਾ ਮੈਂ ਵੀ ਚੱਲ ਵੜਦੀ ਆ, ਆਪਾਂ ਦੋਨੇ ਹੀ ਚੱਲ ਜਾਂਦੇ ਆ ਜੇ ਜਾਣਾ ਤਾਂ।
ਅੱਛਾ ਚੱਲ ਭਾਈ, ਜੇ ਤੂੰ ਕਹਿੰਦੀ ਆ ਵੀ ਨਾ ਸਾਡੇ ਘਰੇ ਰਹੇ, ਫਿਰ ਮੈਂ ਚਲੀ ਜਾਂਦੀ ਆ।
ਲੈ ਤੂੰ ਤਾਂ ਗੱਲ ਨੂੰ ਪੁੱਠੀ ਲੈ ਗਈ, ਮੈਂ ਤਾਂ ਆਪ ਹੀ ਜਾਂਦੀ ਆ। ਚੰਗਾ ਤੂੰ ਵਗ
ਤੂੰ ਜਾ ਵਗ ਜਾ ਫਿਰ, ਜਾ ਵਗ ਜਾ।
ਚੰਗਾ।
ਚੰਗਾ, ਜਾ ਵਗ ਜਾ, ਤੈਨੂੰ ਬਾਹਲੀ ਕਾਹਲੀ ਆ। ਹੱਲਾ ਦੇਖ ਲਾ, ਇਹਨੂੰ ਤਾਂ ਜਮੀ ਪਿਆਰ ਨਹੀਂ ਹੈਗਾ ਕਿਸੇ ਨਾਲ। ਇਹ ਤਾਂ ਸਾਰਾ ਦਿਨ ਬਸ ਐਂ ਕਹਿੰਦੀ ਆ, ਲੂਤ ਲੂਤ ਕਰਦੀ ਤੁਰੀ ਫਿਰਦੀ ਆ। ਉਹ ਮਨਦੀਪ ਦੀਦੀ ਆ, ਉਹ ਵਿਚਾਰੀ ਇੰਨੀ ਨਰਮ ਆ। ਦੇਖ ਲਾ, ਸਹੁਰਿਓਂ ਆ ਕੇ ਵੀ ਇੱਥੇ ਘਰ ਦਾ ਕੰਮ ਕਰਦੀ ਆ ਸਾਰਾ। ਵੀ ਇਹਨੂੰ ਵਿਆਹ ਕਿਉਂ ਨਹੀਂ ਕਰਦੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਐਡੀ ਹੁਣ ਹੋ ਰਹੀ ਆ, ਹੁਣ ਐ ਨਹੀਂ ਹੈਗਾ ਵੀ ਵਿਆਹ ਕੇ ਫਾਹਾ ਵੱਢਦੀ ਏ, ਤਾਂ ਆਪਦੀ ਮਰਜ਼ੀ ਨਾਲ ਕਰਾਊਗੀ। ਉਹ ਨਾਲੇ ਮਾਸੀ ਮਾਮੀ ਨੂੰ ਕਿੱਥੇ ਇਹ ਵਿੱਤਦੀ ਹੈਗੀ, ਮਾਮੀ ਨੂੰ ਕਿਤੋਂ ਗੱਲਾਂ ਚ ਆਉਣ ਦਿੰਦੀ ਆ। ਲੈ ਉਹ ਬਾਗੀ ਹੁਣ ਮਿੰਟ 'ਚ ਹੀ, ਕੰਮੋਂ ਪਿਆਰੀ ਹੋ ਗਈ ਇਹਨੂੰ ਤਾਂ, ਅਸੀਂ ਤਾਂ ਨਹੀਂ ਪਿਆਰੇ ਹੈਗੇ। ਆ ਚੱਲ ਕੋਈ ਨਾ, ਮੈਂ ਤਾਂ ਮਨਦੀਪ ਦੇ ਮੂੰਹ ਨੂੰ ਇੱਥੇ ਬੈਠੀ ਆ ਵੀ ਮੈਨੂੰ ਕੀ ਲੋੜ ਸੀ, ਪਤਾ ਹੀ ਇਹਨਾਂ ਦਾ ਮਾਮਾ ਧੀਆਂ ਦਾ ਕਿੰਨਾ ਕੁ ਪਿਆਰ ਕਰਦੀਆਂ ਆਏ ਗਏ। ਮੈਂ ਤਾਂ ਜਾਣੀ ਆ, ਮੇਰਾ ਤਾਂ ਆਪਦਾ ਮੁੰਡਾ ਰੋਂਦਾ ਹੋਊਗਾ।
ਜਾਣੀ ਆ ਜੱਸੀ?
ਹਾਂ ਚੰਗਾ ਦੀਦੀ, ਮੈਂ ਤਾਂ ਜਾਣੀ ਆ।
ਬਹਿ ਜਾਂਦੇ ਆ ਜੇ, ਹੋਰ ਕਰ ਲੈਂਦੇ ਗੱਲਾਂ ਆਪਾਂ।
ਆ ਬਸ ਤੂੰ ਤਾਂ ਕਿਹੜੀਆਂ ਗੱਲਾਂ ਕਰਦੀ, ਤੂੰ ਤਾਂ ਰਸੋਈ 'ਚ ਹੀ ਤੇਰਾ ਤਾਂ ਸਾਰਾ ਦਿਨ ਲੰਘ ਜਾਂਦਾ ਗਾ।
ਹੋਰ ਮੈਂ ਬਸ ਉਹੀ ਤਾਂ ਗੱਲ ਆ, ਦੇਖ ਲੈ ਤੂੰ, ਮੈਂ ਤਾਂ ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦਾ।
ਮੈਂ ਤਾਂ ਸਾਰਾ ਕੁਝ ਦੇਖ ਲਿਆ, ਮਹਾਰਾਣੀ ਨੂੰ ਆਏਂ ਨੀ ਪਤਾ ਮੌਜਾਂ ਨਾਲ ਅੰਦਰ ਬੈਠੀ ਫੋਨ ਦੇਖੀ ਜਾਵੇ ਹੈ ਵੀ ਜਦੋਂ ਮੈਂ ਆਈ ਆ, ਜਦੋਂ ਗੱਲਾਂ ਪਤਾ ਲੱਗ ਗਿਆ ਵੀ ਕੋਈ ਆਇਆ, ਮਿਲਣ ਵੀ ਨਹੀਂ ਆਈ, ਇਹ ਤਾਂ ਐਡੀ ਹੰਕਾਰੀ ਹੋਈ ਹੈਗੀ।
ਸਾਰਾ ਦਿਨ ਇਹ ਤਾਂ ਮੇਰੇ ਨਾਲ ਹੀ ਕਰਦੀਆਂ ਨੇ, ਤਾਂ ਸਾਰਾ ਦਿਨ ਮੈਂ ਕੰਮ ਕਰੂੰਗੀ, ਮੈਂ ਸਾਰਾ ਦਿਨ ਇਹ ਕਹਿਣਗੀਆਂ ਲੈ ਬਸ ਤੂੰ ਕਰਦੀ ਕੀ ਆ।
ਤੂੰ ਕਰੇ ਹੀ ਨਾ ਕਰ, ਤੈਨੂੰ ਕੀ ਲੋੜ ਹੈ?
ਚੱਲ ਕੋਈ ਨਾ, ਮੈਂ ਤਾਂ ਦੋ ਦਿਨ ਆਈ ਆ, ਚੱਲ ਕੰਮ ਕਰਕੇ ਵਗ ਜੂੰਗੀ, ਹੁਣ ਆਪੇ ਆਪੇ ਕਰਨਗੀਆਂ, ਕਰੀ ਜਾਣਗੀਆਂ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਜਾਈ ਨਾ, ਹੱਥ ਨੇ ਮੈਂ ਇੱਧਰ ਹੀ ਆਉਂਗੀ, ਰਾਤ ਮੈਂ ਇੱਧਰ ਹੀ ਰਹੂੰਗੀ, ਠੀਕ ਹੈ ਨਾ? ਉਹ ਤਾਂ ਮੈਂ ਜਵਾਕ ਉੱਧਰ ਖੇਡੀ ਜਾਂਦਾ ਸੀਗਾ, ਉਹਨੂੰ ਛੱਡ ਕੇ ਆਈ ਸੀ, ਮੈਂ ਕਿਹਾ ਰੋਊਗਾ ਮੇਰੇ ਮਗਰੋਂ।
ਠੀਕ ਆ, ਆ ਜੀ ਆ ਜੀ, ਕੋਈ ਨਾ ਆ ਜੀ ਫਿਰ ਤੂੰ ਆਪੇ ਆ ਜੀ।
ਹਾਂ ਆਉਂਗੀ ਆਉਂਗੀ ਮੈਂ, ਚੰਗਾ ਚੱਲ ਚੰਗਾ।
ਠੀਕ ਆ, ਚੰਗਾ ਜਾ। ਲੈ ਵੀ ਲੈ, ਮੇਰੇ ਨਾਲ ਤਾਂ ਨਹੀਂ ਮੂੰਹ ਬੋਲਦੀ ਤੂੰ, ਇਹਦੇ ਨਾਲ ਤਾਂ ਬੋਲ ਪਾ। ਚੱਲ ਜੱਸੀ ਨੂੰ ਪਤਾ ਤਾਂ ਲੱਗ ਗਿਆ ਵੀ ਐਂ ਕਰਦੀਆਂ ਨੇ। ਚੱਲ ਜਾਵਾਂ ਮੰਮੀ ਕੋਲੇ।
ਮੰਮੀ।
ਹੂੰ।
ਜੱਸੀ ਵੀ ਬਾਗੀ ਲੈ, ਹੁਣ ਉੱਠ ਕੇ ਨਹਾ ਲਾ ਤੂੰ।
ਨਹੀਂ ਪਤਾ ਭਾਈ ਮੈਨੂੰ ਜੱਸੀ ਦਾ ਵੀ ਬਾਗੀ। ਮੇਰੇ ਕੱਪੜੇ ਲਿਆ ਅੰਦਰੋਂ।
ਕੱਪੜੇ ਚੱਲ ਮੰਮੀ ਮੈਂ ਲਿਆ ਦਿੰਨੀ ਆ, ਪਾਣੀ ਵੀ ਪਾ ਦਿੰਨੀ ਆ।
ਹਾਂ।
ਮੈਂ ਤੇਰੇ ਨਾਲ ਪਹਿਲਾਂ ਵੀ ਗੱਲ ਕਰਦੀ ਸੀ, ਪਹਿਲਾਂ ਵੀ ਤੂੰ ਮੇਰੀ ਗੱਲ ਜੀ ਟਾਲਤੀ।
ਹਾਂ।
ਤੇ ਉਦੋਂ ਜੱਗੀ ਮੈਂਬਰ ਆਇਆ ਸੀਗਾ, ਉਹ ਜ਼ਮੀਨ ਦੀ ਗੱਲ ਜੀ ਕਰਦਾ ਸੀਗਾ।
ਫੇਰ?
ਫੇਰ ਕੀ, ਫਿਰ ਤੁਸੀਂ ਉਹਨੂੰ ਕਿਉਂ ਕਿਹਾ? ਮੈਨੂੰ ਤਾਂ ਲੋਕਾਂ ਤੋਂ ਪਤਾ ਲੱਗਿਆ ਵੀ ਤੁਸੀਂ ਜ਼ਮੀਨ ਧੋਖੇ ਨਾਲ ਮੈਥੋਂ ਕਰਵਾਉਣੇ ਹੋਗੇ।
ਚੱਲ ਭਾਈ, ਹੁਣ ਜੇ ਤੈਨੂੰ ਪਤਾ ਲੱਗ ਹੀ ਗਿਆ ਤੇ ਮੈਂ ਤੈਨੂੰ ਦੱਸ ਹੀ ਦਿੰਨੀ ਆ। ਹੁਣ ਪਹਿਲਾਂ ਮੈਨੂੰ ਤੂੰ ਐਂ ਦੱਸ ਦੇ ਵੀ ਤੇਰੇ ਸਹੁਰੀ ਤੇਰੇ ਤੋਂ ਮੇਰੇ ਤੋਂ ਬਗੈਰ ਹੋਰ ਕੋਈ ਜਾਊਗਾ? ਹੈਂ? ਮੈਂ ਭਈ ਤੇਰੇ ਬਿਹਾਰ ਤਿਉਹਾਰ ਤੇ ਵੀ ਜਾ ਕੇ ਖੜੂੰਗੀ, 7-8 ਲੱਖ ਤੇਰੇ ਵਿਆਹ ਤੇ ਵੀ ਲਾਇਆ ਹੈ, ਤੇ ਫਿਰ ਜ਼ਮੀਨ ਕਿਹਦੀ ਬਣਦੀ ਆ ਹੁਣ? ਜ਼ਮੀਨ ਤੈਨੂੰ ਆਪ ਹੀ ਕਹਿਣਾ ਚਾਹੀਦਾ ਸੀ ਵੀ ਮੈਂ ਤੇਰੇ ਨਾਂ ਕਰਵਾਉਣੀ ਆ ਮੰਮੀ।
ਲੈ ਫਿਰ ਐਡੀ ਛੇਤੀ ਕੀ ਕਾਹਲੀ ਹੋ ਗਈ ਸੀ ਆਪਾਂ ਨੂੰ? ਤੂੰ ਮੈਨੂੰ ਕਹਿ ਕੇ ਤਾਂ ਵੇਖਦੀ ਕੇਰਾਂ ਮੈਂ ਆਪ ਹੱਸ ਕੇ ਕਰਵਾਉਣ ਦੀ ਤੇਰੇ ਨਾਲ। ਤੂੰ ਚੋਰੀ ਚੋਰੀ ਸਾਰੇ ਕਾਗਜ਼ ਤਿਆਰ ਕਰਵਾ ਲਏ।
ਤੇ ਫਿਰ ਹੋਰ ਕੀ ਕਰਦੀ ਮੈਂ? ਤੂੰ ਤਾਂ ਆ ਕੇ ਜ਼ਮੀਨਾਂ ਦੀਆਂ ਗੱਲਾਂ ਕਰਨ। ਜੇ ਤੈਨੂੰ ਕਹਿੰਦੀ, ਤੂੰ ਕਿਹੜਾ ਮੇਰੇ ਨਾਂ ਕਰਾ ਦੇਣੀ ਸੀ? ਤੂੰ ਤਾਂ ਆਪਦੇ ਸਹੁਰਿਆਂ ਦੀ ਬਣ ਕੇ ਬਹਿ ਗਈ।
ਮੰਮੀ ਮੈਂ ਹੁਣ ਉਹਨਾਂ ਦੀ ਬਣਨਾ, ਹੋਰ ਕਿਹਦੀ ਬਣਨਾ ਮੈਂ?
ਬਣੀ ਰਹਿ ਭਾਈ, ਉਹ ਸਾਈਨ ਕਰ ਦੇ, ਸਾਰਾ ਕੁਝ ਤਿਆਰ ਕੀਤਾ ਪਿਆ ਕਾਗਜ਼।
ਲੈ ਮੰਮੀ, ਮੈਂ ਐਂ ਕਿਵੇਂ ਸਾਈਨ ਕਰਦਾ ਹੁਣ? ਜੀਤ ਨੂੰ ਪੁੱਛੇ ਬਿਨਾਂ ਮੈਂ ਫਿਰ ਸਾਈਨ ਕਰੂੰਗੀ?
ਅੱਛਾ, ਉਹ ਸਾਲੇ ਲੱਗਦੇ ਆ, ਉਹਨਾਂ ਨੂੰ ਪੁੱਛ ਕੇ ਕਰੇਂਗੀ? ਕਿਉਂ, ਕੀ ਗੱਲ?
ਉਹ ਵੀ ਮੈਂ ਇਸ ਘਰ ਦਾ ਜਮਾਈ ਆ, ਫਿਰ ਹੱਕ ਤਾਂ ਉਹਦਾ ਵੀ ਹੈਗਾ।
ਤੇ ਜਿਹੜਾ ਮੈਂ ਤੈਨੂੰ ਪਾਲਿਆ ਗਾ, ਗੂਹੋਂ ਮੂਤੋਂ ਤੈਨੂੰ ਕੱਢਿਆ, ਤੇਰੇ 7-8 ਲੱਖ ਵਿਆਹ ਤੇ ਲਾਇਆ ਗਾ।
ਫਿਰ ਜਿਹੋ ਜਿਹਾ ਮੈਨੂੰ ਵਿਆਹ ਹੈ, ਮੇਰੇ ਵਿਆਹ ਤੇ ਲਾਇਆ ਗਾ, ਉਹ ਜਿਹਾ ਤੁਸੀਂ ਹਿੱਸਾ ਠੇਕਾ ਤੁਸੀਂ ਖਾਈ ਤਾਂ ਜਾਂਦੇ ਹੋਗੇ। ਹੁਣ ਜੇ
ਉਹਦੇ ਨਾਲ ਹੀ ਪੂਰਾ ਹੁੰਦਾ ਹਿੱਸਾ ਠੇਕੇ ਨਾਲ। ਮੈਂ ਦੂਜੀ ਵੀ ਵਿਆਹੁਣੀ ਆ ਆਪਦੀ।
ਲੈ ਮੰਮੀ, ਜਿਵੇਂ ਮੇਰਾ ਵਿਆਹ ਹੋ ਗਿਆ ਉਵੇਂ ਉਹਦਾ ਹੋ ਜਾਊਗਾ।
ਐ ਨਹੀਂ ਹੁੰਦਾ ਭਾਈ, ਜਿਵੇਂ ਤੂੰ ਕਹਿ ਤਾ ਜਰਕ ਦੇਣੇ। ਮੈਨੂੰ ਪਤਾ ਵੀ ਕਿਵੇਂ ਹੁੰਦੇ ਆ, ਐਵੇਂ ਨੇ 5 ਰੁਪਈਆਂ ਦੀਆਂ ਲੱਗਦੀਆਂ ਹੈਗੀਆਂ। ਤੂੰ ਭਾਈ ਜ਼ਮੀਨ ਆਪਦੀ ਲੈਣੀ ਆ, ਨਹੀਂ ਦੇਣੀ ਸਾਨੂੰ ਤਾਂ ਤੇਰੀ ਮਰਜ਼ੀ ਆ, ਠੀਕ ਆ? ਮੈਨੂੰ ਪਤਾ ਹੈ ਵੀ ਕਿਵੇਂ ਵਿਆਹ ਕਰੀਦੇ ਆ, ਬਾਹਲੀਆਂ ਮੱਤਾਂ ਦੇਣ ਵਾਲੀ ਨਾ ਬਣ ਮੈਨੂੰ ਤੂੰ।
ਇਹ ਚ ਮੈਨੂੰ ਮੱਤਾਂ ਦੀ ਫਿਰ ਕਿਹੜੀ ਗੱਲ ਹੈਗੀ?
ਤੇ ਤੂੰ ਦੇਣ ਤਾਂ ਮੈਨੂੰ ਮੱਤਾਂ ਲੱਗ ਗਈ। ਗੱਲ ਸੁਣ ਲੈ ਕੁੜੀਏ ਮੇਰੀ ਇੱਕ, ਜ਼ਮੀਨ ਲਿਜਾਣੀ ਆਪਦੀ ਬੇਸ਼ੱਕ ਲੈ ਜਾ, ਪਰ ਮੈਨੂੰ ਨਾ ਉਡੀਕੀਂ। ਮੈਂ ਸਾਡੇ ਨਾਲੋਂ ਨਾ ਮਰਨ ਜਾਣ ਦੀ ਗੰਢ ਪੈ ਜੂ ਤੇਰੇ ਨਾਲ। ਹਾਂ, ਤੇ ਕਿਤੇ ਸੋਚੇਂਗੀ ਵੀ ਮੇਰੇ ਮਰੀ ਤੇ ਕੱਫਣ ਲੈ ਕੇ ਆਉਣਗੇ, ਅਸੀਂ ਤਾਂ ਉਹ ਵੀ ਨਹੀਂ ਲੈ ਕੇ ਆਉਣਾ ਤੇਰੇ ਲਈ।
ਮੰਮੀ, ਆਹ ਕਿਹੋ ਜਿਹੀ ਗੱਲ ਕਰਤੀ? ਮੈਂ ਤੁਹਾਡੇ ਬਿਨਾਂ ਮੇਰਾ ਹੈ ਵੀ ਕੌਣ ਆ ਇੱਥੇ?
ਨਾਲੇ ਇੱਕ ਗੱਲ ਹੋਰ, ਅਸਲੀ ਚਿਹਰਾ ਤਾਂ ਤੈਨੂੰ ਮੇਰਾ ਦੇਖਿਆ ਹੀ ਨਹੀਂ ਹਜੇ।
ਲੈ ਚਾਚੀ ਅਸਲੀ ਚਿਹਰੇ ਦੀ ਕੀ ਗੱਲ ਕਰਦੀ ਐ? ਹਜੇ ਕੀ ਕਰਨਾ ਬਾਕੀ ਰਹਿ ਗਿਆ ਮੇਰੇ ਨਾਲ? ਪਰ ਕੁਛ ਵੀ ਹੋ ਜੇ, ਜ਼ਮੀਨ ਤਾਂ ਨਹੀਂ ਮੈਂ ਦਿੰਦੀ ਜਿੰਨਾ ਚਿਰ ਇਹਨਾਂ ਨਾਲ ਮੈਂ ਗੱਲ ਨਹੀਂ ਕਰਦੀ ਹੈਗੀ।
ਨਾ ਫੇਰ ਕਦੋਂ ਆਇਆ? ਮੈਂ ਹੁਣੀ ਕਰਦੀ ਆ ਇਹਨਾਂ ਨਾਲ ਗੱਲ, ਇਹਨਾਂ ਨੂੰ ਵੀ ਪਤਾ ਲੱਗੇ ਨਾ ਗੱਲ ਦਾ ਵੀ ਐਂ ਹੋਈ ਜਾਂਦਾ। ਹੈਲੋ।
ਹੈਲੋ।
ਹਾਂਜੀ, ਕਿੱਥੇ ਸੀ?
ਮੈਂ ਤਾਂ ਬਾਜ਼ਾਰ ਆਇਆ ਹੋਇਆ ਸੀਗਾ। ਹੋਰ ਠੀਕ ਹੈ?
ਹਾਂ ਵਧੀਆ, ਠੀਕ ਹੈ। ਮੈਂ ਤੈਨੂੰ ਐ ਕਹਿੰਦੀ ਸੀਗੀ ਵੀ ਜਿਹੜੀ ਮੇਰੀ ਜ਼ਮੀਨ ਹੈ ਮੇਰੇ ਹਿੱਸੇ ਦੀ, ਤੈਨੂੰ ਪਤਾ ਹੀ ਹੈਗਾ।
ਹਾਂ। ਹਾਂ ਹਾਂ।
ਉਹ ਨਾ ਮਾਸੀ ਆਪਦੇ ਨਾਂ ਕਰਵਾਉਣ ਨੂੰ ਕਹਿੰਦੀ ਸੀਗੀ।
ਕਿਉਂ?
ਹਾਂ, ਕਹਿੰਦੀ ਵੀ ਸਾਡੇ ਨਾਂ ਕਰਵਾ ਦੇ, ਵੀ ਤੂੰ ਸਾਈਨ ਕਰਦੀ, ਕਾਗਜ਼ ਸਾਰਾ ਕੁਝ ਤਿਆਰ ਕਰੀ ਬੈਠੀ ਹੈਗੀ, ਉਹ ਤੈਨੂੰ ਦੱਸਿਆ ਹੋਇਆ ਪਹਿਲਾਂ ਮੈਂ।
ਨਾ ਨਾ, ਤੂੰ ਹਜੇ ਨਾਂ ਨੂੰ ਨਾ ਕਰਵਾਈ, ਬਾਕੀ ਸਿਰੇ ਤੈਨੂੰ ਮੰਮੀ ਦਾ ਪਤਾ, ਜੇ ਉਹਨੂੰ ਪਤਾ ਲੱਗ ਗਿਆ ਉਹ ਫਿਰ ਤੈਨੂੰ ਲੜੂਗੀ।
ਹਾਂ, ਇਹੀ ਤਾਂ ਗੱਲ ਹੈਗੀ, ਹੁਣ ਮੈਨੂੰ ਪਤਾ ਹੀ ਹੈਗੀ ਮੰਮੀ ਵੀ ਲੜੂਗੀ, ਹੁਣ ਮੈਂ ਕੀ ਕਰਾਂ?
ਹਾਂ, ਹਜੇ ਕਿਹੜਾ ਕੋਈ ਉਮਰ ਹੈਗੀ ਵੀ ਅੱਜ ਹੀ ਉਹ ਹੋ ਜੇ ਵੀ ਚੱਲ ਜੇ ਜ਼ਮੀਨ ਮੰਨ ਲਓ ਆਪਾਂ ਦੇਣੀ ਵੀ ਹੈ ਇੱਥੇ। ਫੇਰ ਵੀ ਹਜੇ ਉਮਰ ਕੀ ਹੋਈ ਹੈਗੀ, ਕੀ ਪਤਾ ਕੱਲ ਨੂੰ ਕੀ ਅਗਲਾ ਉਨੀ ਕੀ ਕਰੇ ਜਾਂ ਬਦਲ ਜੇ।
ਹਾਂ, ਉਹੀ ਤਾਂ ਮੈਂ ਕਹਿੰਦੀ ਆ ਵੀ ਹਜੇ ਉਹੀ ਗੱਲ, ਸਾਰੇ ਜਵਾਕਾਂ ਦੇ ਵਿਆਹ ਵੀ ਕਰਾਂਗੇ, ਨਾਲ ਸੱਕਾ ਵੀ ਭਰਾਵਾਂਗੇ, ਜੇ ਕੇਰਾ ਸਾਈਨ ਕਰਵਾ ਕੇ ਜੇ ਮੁੜ ਕੇ ਆਪਣੇ ਆ ਕੀ ਨਾ ਖੜੇ ਫੇਰ।
ਹਾਂ ਦੇਖ, ਮੇਰੀ ਰਾਏ ਤਾਂ ਇਹੀ ਹੈ ਵੀ ਤੂੰ ਕਿਸੇ ਨੂੰ ਹਜੇ ਕੁਛ ਨਾ ਦੇ, ਕੋਈ ਨੀ ਠੇਕਾ ਹਿੱਸਾ ਇਹ ਲਈ ਜਾਂਦੇ ਆ ਵਾਹੀ ਜਾਣ, ਉਹ ਥੋੜਾ ਹੈਗਾ, 80,000 ਨੂੰ ਕਿੱਲਾ ਠੇਕੇ ਤੇ ਲੱਗਦਾ ਹੈਗਾ।
ਹਾਂ, ਉਹੀ ਤਾਂ ਗੱਲ ਹੈਗੀ।
ਨਾ ਨਾ ਦੇਖ, ਇਹ ਤਾਂ ਗੱਲ ਗਲਤ ਹੈਗੀ, ਤੂੰ ਰੱਖ ਆਪਦੇ ਕੋਲੇ।
ਹਾਂ, ਉਹ ਠੀਕ ਹੈ, ਚਲ ਮੈਂ ਨਹੀਂ ਕਰਦੀ ਸਾਈਨ ਫਿਰ।
ਹਾਂ, ਇਹ ਬਾਕੀ ਜੇ ਮੰਮੀ ਨੂੰ ਪਤਾ ਲੱਗ ਗਿਆ ਉਹ ਗਾਲਾਂ ਦੇਊਗੀ, ਤੇ ਤੂੰ ਕੋਲੇ ਰੱਖ, ਕਿਸੇ ਟਾਲ ਟੂਲ ਦੇ।
ਚਲ ਠੀਕ ਆ, ਚੰਗਾ ਜੀ, ਆਪਾਂ ਫੇਰ ਗੱਲ ਕਰਦੇ ਆਂ। ਜੱਸੀ ਤੂੰ?
ਹਾਂ, ਮੈਂ ਕਿਹਦੇ ਨਾਲ ਗੱਲ ਕਰੀ ਜਾਂਦੀ ਸੀ? ਕੀ ਹੋ ਗਿਆ?
ਬਸ ਮੈਂ ਤਾਂ ਕੁਛ ਨਹੀਂ, ਤਾਂ ਇਹਨਾਂ ਦਾ ਫੋਨ ਸੀਗਾ, ਉਹਦੇ ਨਾਲ ਗੱਲ ਕਰਦੀ ਸੀਗੀ।
ਅੱਛਾ, ਬਸ ਦੀਦੀ, ਮੈਂ ਸਾਰਾ ਕੁਝ ਸੁਣ ਲਿਆ, ਮੈਥੋਂ ਕੋਈ ਗੱਲ ਲੁਕਾਉਣ ਦੀ ਲੋੜ ਨਹੀਂ। ਨਾ ਮੇਰੀ ਗੱਲ ਸੁਣ, ਜਦੋਂ ਤੇਰੇ ਨਾਲ ਇੰਨਾ ਕੁਛ ਕਰੀ ਜਾਂਦੇ ਆ, ਤੂੰ ਕਿਉਂ ਨਹੀਂ ਗਾਹਾਂ ਗੱਲ ਕਰਦੀ? ਤੂੰ ਕਿਉਂ ਲੋਕਾਂ ਦਾ ਉਹ ਕਰਵਾਈ ਜਾਂਦੀ ਆ? ਮੇਰੀ ਗੱਲ ਸੁਣ ਲੈ, ਜੇ ਤੈਨੂੰ ਬਾਹਲਾ ਲੱਗਦਾ ਨਾ, ਮੈਂ ਆਪਣੀ ਮੰਮੀ ਨੂੰ ਬੁਲਾ ਲੂੰਗੀ, ਠੀਕ ਆ ਨਾ? ਪਰ ਜਿਹੜੀ ਆ ਜ਼ਮੀਨ ਦੀਆਂ ਗੱਲਾਂ ਕਰਦੇ ਆ, ਇਹ ਇਹਨਾਂ ਨੂੰ ਦੇਣ ਦਾ ਕੋਈ ਫਾਇਦਾ ਨਹੀਂ। ਨਾਲੇ ਉਹ ਵੀ ਇਹਨਾਂ ਨੂੰ, ਇਹ ਤਾਂ ਮਾਵਾਂ ਧੀਆਂ ਦੋਨੇ ਜਾਣੀਆਂ ਰਲੀਆਂ ਹੋਈਆਂ। ਨਾਲੇ ਤੇਰਾ ਹੱਕ ਆ, ਠੀਕ ਆ ਨਾ? ਜਿਹੜੀ ਜ਼ਮੀਨ ਤੇਰੀ ਆ ਉਹ ਤੇਰੀ ਹੀ ਰਹੂਗੀ, ਜਿਹੜੀ ਉਹਦੀ ਆ ਉਹਦੀ ਰਹੂਗੀ। ਨਾ ਫਿਰ ਕੀ ਹੋ ਗਿਆ ਜੇ ਉਹਨਾਂ ਨੇ ਵਿਆਹ ਕਰਤਾ ਮਾਮੀ ਉਹਨਾਂ ਨੇ? ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਤੇਰੀ ਜ਼ਮੀਨ ਤੇ ਅੱਖ ਰੱਖਣ।
ਉਹ ਤਾਂ ਅੱਖ ਰੱਖਣ ਨਹੀਂ, ਉਹ ਤਾਂ ਅੱਖ ਰੱਖੀ ਬੈਠੇ ਨੇ। ਉਹ ਤਾਂ ਕਹੀ ਜਾਂਦੇ ਬਸ ਤੂੰ ਸਾਈਨ ਕਰਕੇ ਆਪਦਾ ਬਸ ਸਹੁਰੀ ਵਗ ਜਾ। ਹੁਣ ਭਲਾ ਮੈਂ ਕਿਵੇਂ ਸਾਈਨ ਕਰਦਾ? ਹੁਣ ਮੈਂ ਇਹਨਾਂ ਨਾਲ ਗੱਲ ਕਰੀ ਸੀ, ਇਹਨਾਂ ਨੇ ਵੀ ਇਹੀ ਕਿਹਾ ਗਾ, ਕਹਿੰਦਾ ਹਜੇ ਕੋਈ ਸਾਈਨ ਨਹੀਂ ਕਰਨੀ, ਕੋਈ ਜ਼ਮੀਨ ਨਹੀਂ ਦੇਣੀ। ਹੁਣ ਇਹਨਾਂ ਦੇ ਉੱਤੋਂ ਦੀ ਹੋ ਕੇ ਭਲਾ ਮੈਂ ਕਿਵੇਂ ਸਾਈਨ ਕਰਦਾ?
ਨਾ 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 ਦੀਦੀ, ਇਹ ਗਲਤੀ ਨਾ ਕਰ ਲਿਓ, ਆਪਣੇ ਹੱਥ ਨਾ ਵਢਾ ਲਿਓ। ਜੇ ਤੁਸੀਂ ਜ਼ਮੀਨ ਇਹਨਾਂ ਨੂੰ ਦੇਤੀ ਨਾ, ਤੇਰਾ ਇੱਥੋਂ ਰਿਸ਼ਤਾ ਨਾਤਾ ਖਤਮ ਹੋ ਜਾਊਗਾ। ਐਂ ਸਮਝ ਲਿਓ ਵੀ ਤੁਹਾਡੇ ਪੇਕੇ ਖਤਮ।
ਠੀਕ ਆ ਨਾ?
ਇਹ ਤਾਂ ਮੈਨੂੰ ਦਿਸੀ ਹੀ ਜਾਂਦਾ ਗਾ। ਉਹੀ ਗੱਲ, ਮੇਰੇ ਫਿਰ ਜਾ ਕੇ ਕੌਣ ਖੜੂਗਾ? ਖੜਦੇ ਤਾਂ ਹੋਣੀ ਹੀ ਜਾ ਕੇ, ਕੀ ਕਹਿਣਾ, ਉਹੀ ਗੱਲ ਆ ਕਿ ਇੱਕ ਅੱਧੇ ਵਾਰੀ ਵਗ ਗਏ, ਉਸ ਨੂੰ ਸੁਣਾਈ ਜਾਊਗੀ, ਮਾਸੀ ਅਸੀਂ ਜਾਂਦੇ ਹਾਂ, ਅਸੀਂ ਜਾਂਦੇ ਹਾਂ, ਕਦੇ ਮੇਰਾ ਸੰਧਾਰਾ ਨਹੀਂ ਲੈ ਕੇ ਗਏ। ਉਹੀ ਗੱਲ, ਮੇਰੀ ਸੱਸ ਵੀ ਮੈਨੂੰ ਮਿਹਣੇ ਮਾਰਦੀ ਹੈ, ਜੇ ਤੇਰੀ ਮਾਂ ਹੁੰਦੀ ਆਉਂਦੀ, ਤੇਰੀ ਮਾਸੀ ਆਉਂਦੀ ਆ, ਇੱਕ ਡੱਬਾ ਲੈ ਕੇ ਜਾਂਦੀ ਆ ਉਹ ਵੀ ਜੇ ਜਾਊਗੀ ਤਾਂ।
ਅੱਛਾ, ਮਾਮੀ ਏਦਾਂ ਦੀ ਆ, ਸੰਧਾਰਾ ਵੀ ਨਹੀਂ ਦੇ ਕੇ ਆਉਂਦੀ। ਨਾਲੇ ਤਾਂ ਜ਼ਮੀਨ ਦਾ ਹਿੱਸਾ ਠੇਕਾ ਲਈ ਜਾਂਦੇ ਆ ਤੇ ਨਾਲੇ ਸੰਧਾਰਾ ਵੀ ਨਹੀਂ ਦੇ ਕੇ ਆਉਂਦੀ। ਉਹ ਕਹਿੰਦੀ ਆ ਮੈਂ ਤਾਂ ਆਪਦੀ ਧੀਆਂ ਤੋਂ ਵੱਧ ਕੇ ਰੱਖਦੀ ਆ, ਛੋਟੀ ਤੋਂ ਵੱਧ ਕੇ ਰੱਖਦੀ ਆ। ਹੁਣ ਮੈਂ ਜਾਣਦੀ ਆ, ਇਹ ਤਾਂ ਦੂਜੀ ਮਾਮੀ ਹੋਈ ਸੀ ਜਿਹੜੀ ਇੰਨੀ ਚੰਗੀ ਸੀਗੀ, ਇੰਨਾ ਪਿਆਰ ਕਰਦੀ ਸੀ। ਕਿੱਥੇ ਤੂੰ ਇਹਨਾਂ ਨਾਲ ਫਸ ਗਈ।
ਤਾਂ ਹੁਣ ਕੀ ਕਹਿ ਸਕਦੇ ਆ, ਹੁਣ ਉਹੀ ਗੱਲ, ਜਦੋਂ ਰੱਬ ਨੇ ਵਸਾਇਆਗਾ, ਮੈਂ ਫਸ ਗਈ ਧੀ ਦਾ ਦਰਜਾ ਤਾਂ।
ਮੇਰੀ ਗੱਲ ਸੁਣ ਲੈ ਦੀਦੀ, ਦੇਖ ਫਿਰ ਵੀ ਮੈਂ ਤੇਥੋਂ ਛੋਟੀ ਆ ਨਾ, ਤੂੰ ਵੱਡੀ ਆ, ਤੂੰ ਸਮਝਦਾਰ ਵੀ ਆ, ਪਰ ਇਹ ਗੱਲ ਦਿਮਾਗ 'ਚ ਰੱਖ ਲਾ ਵੀ ਕੋਈ ਵੀ ਗਲਤੀ ਨਾ ਕਦੇ ਸਾਈਨ ਨਾ ਕਰਦੀ। ਜੇ ਤੂੰ ਸਾਈਨ ਕਰਤੇ, ਦੇਖ ਲਾ ਤੇਰੇ ਹੱਥ ਵੱਢੇ ਜਾਣਗੇ ਇੱਥੋਂ, ਮੁੜ ਕੇ ਤੈਨੂੰ ਕੁਝ ਨਹੀਂ ਸਿਆਣਨਾ ਕਿਸੇ ਨੇ। ਇਸ ਕਰਕੇ ਇਹ ਗਲਤੀ ਕਦੇ ਨਾ ਕਰੀ। ਨਾਲੇ ਆਹ ਮਾਮੀ ਨੂੰ ਸਮਝ ਨਹੀਂ ਆਉਂਦੀ ਵੀ ਆਪਦੀ ਧੀ ਨੂੰ ਵਿਆਹ ਕੇ ਤੋਰ ਦੇ। ਮੈਨੂੰ ਤਾਂ ਲੱਗਦਾ ਨਾ ਸਾਰੀਆਂ ਪੱਟੀਆਂ ਹੀ ਉਹ ਪੜਾਉਂਦੀ ਆ, ਉਹੀ ਆ ਚਰਖਮੀ ਜੀ ਜਿਹੜੀ ਉਹ ਕਰਦੀ ਆ, ਉਹਨੂੰ ਮਗਰ ਲਾਈ ਫਿਰਦੀ ਆ।
ਹੁਣ
ਇੰਨੇ ਵਾਲੀ ਨਾਲ ਮਾਮੀ ਹੈ ਕਿੱਥੇ ਸੀ?
ਬਸ ਮੈਂ ਇਹ ਗੱਲ ਕਹਿਣਾ ਚਾਹੁੰਦੀ ਸੀ, ਤੂੰ ਕਹੀ ਦਿੱਤਾ। ਸਾਰੀ ਨਾ ਲੜਾਈ ਦੀ ਜੜ ਤਾਂ ਵੀਰਪਾਲ ਆ, ਵੀਰਪਾਲ ਹੀ ਲਾਉਂਦੀ ਆਊਗਾ ਵੀ ਸਾਰੀ ਜ਼ਮੀਨ ਬਸ ਮੇਰੇ ਹੱਥ ਬਸ ਹੋ ਜੇ। ਦਿੰਦੀ ਇਹ ਮਾਸੀ ਨੂੰ ਵੀ ਹੈ ਨਹੀਂ, ਸਾਰੀ ਜ਼ਮੀਨ ਆਪਦੇ ਨਾਂ ਕਰਾਉਣ ਨੂੰ ਹੀ ਫਿਰਦੀ ਹੈਗੀ।
ਉਹ ਪਤਾ ਹੀ ਆ ਮੈਨੂੰ ਵੀਰਪਾਲ ਦਾ, ਦੇਖੀ ਜਾਂਦੀ ਆ ਉਹਦੇ ਰੰਗ ਢੰਗ ਵੀ ਕਹੇ ਜਿਹਾ। ਉਹ ਕਿਹੜਾ ਸਿਆਣਦੀ ਹੈਗੀ ਆਪਦੀ ਮਾਂ ਨੂੰ, ਉਹ ਤਾਂ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ। ਚੱਲ ਕੋਈ ਨਾ, ਆ ਜਾ ਆਪਾਂ ਬਾਹਰ ਬੈਠ ਕੇ ਗੱਲਾਂ ਕਰਦੇ ਆ, ਪਰ ਇਹ ਗੱਲ ਨਾ ਕਿਸੇ ਨੂੰ ਪਤਾ ਨਾ ਲੱਗੇ, ਇਹ ਗੱਲ ਤੇਰੇ ਮੇਰੇ 'ਚ ਰਹੇ ਤੇ ਵੀ ਹਾਂ ਜ਼ਮੀਨ ਦੀ ਗੱਲ ਆ ਜਿਹੜੀ ਵੀ ਸਾਈਨ ਨਹੀਂ ਕਰਨ ਦਿੰਦੀ, ਵੀ ਮੈਨੂੰ ਵੀਰਪਾਲ ਨੇ ਵੀ ਰੋਕਿਆ, ਜੱਸੀ ਨੇ।
ਨਾ ਨਾ, ਮੈਂ ਤਾਂ ਨਹੀਂ ਕੁਛ ਕਹਿੰਦੀ, ਚਲ ਵਧੀਆ, ਚਲੋ।
ਚੱਲ ਆ ਜਾ।
ਤੁਹਾਨੂੰ ਪਤਾ ਨਹੀਂ ਕੀ ਮਿਣ ਮਿਣ ਕਰੀ ਜਾਂਦੀਆਂ ਆਈਆਂ।
ਕੀ ਹੋ ਗਿਆ ਮਾਮੀ, ਬੜਬੜ ਜਿਹਾ ਕਰੀ ਜਾਂਦੀ ਆ?
ਲਾਗ ਮੈਂ ਬੁੜਬੁੜ ਨਹੀਂ ਕਰਦੀ। ਕੀ ਕਰਦੇ ਹੋ ਤੁਸੀਂ ਰਸੋਈ 'ਚ?
ਕੁਛ ਨਹੀਂ ਕਰਦੀ।
ਕਿਹੜੇ ਵੇਲੇ ਹੋ ਗਏ ਤੁਹਾਨੂੰ ਬੜੀਆਂ ਨੂੰ?
ਲੈ
ਕਰਨਾ ਕੀ ਸੀ ਮੰਮੀ, ਇਸ ਤਾਂ ਮੈਂ ਤਾਂ ਊਂ ਖੜੀ ਸੀਗੀ ਉੱਥੇ, ਫਿਰ ਦੀਦੀ ਜਾ ਵੜੀ।
ਦੀਦੀ ਤੇਰੇ ਮਗਰ ਮਗਰ ਫਿਰਦੀ ਰਹਿੰਦੀ ਆ।
ਮਗਰ ਕਾਹਨੂੰ, ਉਹ ਤਾਂ ਮੈਂ ਹੀ ਬੋਲਦੀ ਸੀ, ਮੈਂ ਕਿਹਾ ਦੀਦੀ ਤੂੰ ਹਜੇ ਰਹੇਂਗੀ? ਕਹਿੰਦੀ ਹਾਂ, ਹਜੇ ਤਾਂ ਮੈਂ ਰਹੂੰਗੀ 4 ਦਿਨ।
ਮੈਂ ਭਾਈ ਤੂੰ ਹੁਣ ਕਦੋਂ ਜਾਣਾ ਸਹੁਰੀ ਕਿ ਇੱਥੇ ਹੀ ਡੇਰੇ ਲਾ ਲੈ?
ਲੈ ਫੇਰ ਕੀ ਹੋ ਗਿਆ ਮਾਮੀ, ਚਲੀ ਜਾਊਂਗੀ। ਹਾਂ, ਤੂੰ ਤਾਂ ਇੱਕ ਦਿਨ ਦੇ ਵਿੱਚ ਹੀ ਅੱਕ ਗਈ। ਨਾਲੇ ਮੈਂ ਤਾਂ ਇੰਨਾ ਟਾਈਮ ਤੁਹਾਡੇ ਕੋਲ ਆਈ ਵੀ ਨਹੀਂ, ਨਾ ਕਦੇ ਰਹੀ ਆ।
ਨਾ ਮੈਂ ਤਾਂ ਵੈਸੇ ਹੀ ਗੱਲ ਕੀਤੀ ਸੀ, ਤੂੰ ਗੁੱਸਾ ਹੀ ਕਰ ਗਈ ਜੱਸੀ ਮੇਰੀ ਗੱਲ ਦਾ।
ਲੈ ਮਾਮੀ, ਤੁਸੀਂ ਗੱਲ ਹੀ ਏਦਾਂ ਦੀ ਕੀਤੀ ਸੀ, ਗੁੱਸਾ ਤਾਂ ਫਿਰ ਆ ਹੀ ਜਾਂਦਾ।
ਨਹੀਂ ਨਹੀਂ, ਗੁੱਸਾ ਨਾ ਕਰਿਆ ਕਰ ਪੁੱਤ।
ਚੱਲ ਕੋਈ ਨਾ ਜੱਸੀ, ਜੇ ਹੁਣ ਮੰਮੀ ਕੁਛ ਕਹਿੰਦੀ ਆ, ਮੈਂ ਤਾਂ ਨਹੀਂ ਕਹਿੰਦੀ, ਮੈਂ ਤਾਂ ਕਹਿੰਦੀ ਤੂੰ ਲਾ ਸਮਾਂ ਮੇਰੇ ਕਨੀ, 2-4 ਦਿਨ ਮੇਰੇ ਕਨੀ ਲਾ, ਮੇਰਾ ਵੀ ਜੀ ਲੱਗਿਆ ਹੋਇਆਗਾ।
ਓਹੋ ਦੀਦੀ, ਤੈਨੂੰ ਪਤਾ ਹੀ ਆ ਇੰਨਾ ਕਿੰਨਾ ਕੁ ਟਾਈਮ ਹੁੰਦਾ, ਨਾਲੇ ਘਰੇ ਵੀ ਜਾਣਾ ਹੁੰਦਾ, ਡੰਗਰ ਪਸ਼ੂਆਂ ਦਾ ਵੀ ਸਾਰਾ ਮੈਂ ਹੀ ਕਰਨੀ ਆ। ਫੇਰ ਵੀ ਮੈਂ ਚੱਲ ਸੋਚਿਆ ਸੀ ਵੀ ਚੱਲ ਆ ਗਈ, ਦੋ ਤਿੰਨ ਦਿਨ ਲਾ ਜਾਂਦੀ ਆ, ਰੋਜ਼-ਰੋਜ਼ ਘਰੋਂ ਨਹੀਂ ਨਿਕਲਿਆ ਜਾਂਦਾ। ਲੈ ਭਾਈ, ਤੈਨੂੰ ਤਾਂ ਝੱਲ ਹੀ ਲੈਣਗੇ, ਨਾਲੇ ਤੇਰੇ ਨਾਲ ਤਾਂ 3 ਕਿੱਲੇ ਜ਼ਮੀਨ ਦੇ ਆਉਣੇ ਆ, ਮੈਨੂੰ ਕਿਹੜਾ ਇੱਥੋਂ ਜ਼ਮੀਨ ਮਿਲਣੀ ਆ।
ਲੈ ਜੱਸੀ, ਤੂੰ ਤਾਂ ਹੋਰ ਹੀ ਕੁਝ ਕਹੀ ਜਾਨੀ ਆ, ਐਵੇਂ ਮੰਮੀ ਗੁੱਸਾ ਕਰ ਜੂਗੀ। ਤੂੰ ਤਾਂ ਵੈਸੇ ਕਹਿਨੀ ਆ, ਫਿਰ ਮੰਮੀ ਗੱਲ ਦਿਲ ਤੇ ਲਾ ਲੈਂਦੀ ਹੈਗੀ।
ਮੈਂ ਤਾਂ ਸੱਚ ਹੀ ਕਹਿੰਦੀ ਆ।
ਨੀ ਕਿਹੜੀਆਂ ਜ਼ਮੀਨਾਂ ਦੀਆਂ ਗੱਲਾਂ ਕਰੀ ਜਾਂਦੀਆਂ?
ਮਾਮੀ, ਐਨੀ ਭੋਲੀ ਵੀ ਨਾ ਬਣ, ਸਾਰਾ ਕੁਝ ਹੀ ਪਤਾ ਤੈਨੂੰ ਵੀ ਕਿਹੜੀਆਂ ਜ਼ਮੀਨਾਂ ਦੀਆਂ ਗੱਲਾਂ ਕਰਦੇ ਆ।
ਲੈ ਸਾਨੂੰ ਕੀ ਲਾਲਚ ਆ ਭਾਈ ਜ਼ਮੀਨਾਂ ਦਾ, ਜ਼ਮੀਨ ਤਾਂ ਲੋਕ ਹਿੱਸਾ ਬਣਾਉਣ ਨੂੰ ਫਿਰਦੇ ਆ।
ਐਕਸ਼ਨ।
ਲੈ ਮਾਂ, ਤੂੰ ਮੇਰੇ ਵੀਰ ਦੀ ਕਾਹਤੋਂ ਗੱਲਾਂ ਕੱਢਦੀ ਹੈਗੀ? ਮੈਂ ਤਾਂ ਜ਼ਮੀਨ ਦਾ ਨਾਂ ਹੀ ਨਹੀਂ ਲਿਆ।
ਲਿਆ ਕਿਉਂ ਨਹੀਂ? ਆ ਜੱਗੀ ਮੈਂਬਰ ਕੋਲੇ ਬਥੇਰੀਆਂ ਗੱਲਾਂ ਕੀਤੀਆਂ ਗਾ, ਟਕੀ ਰਿਹਾ ਕਰ, ਸਭ ਪਤਾ ਮੈਨੂੰ।
ਉਹ ਤਾਂ ਮੈਂ ਪਹਿਲਾਂ ਗੱਲ ਤੁਸੀਂ ਸ਼ੁਰੂ ਕਰੀ ਸੀ, ਮੈਂ ਉਹਨੂੰ ਆਪ ਬੁਲਾ ਕੇ ਤਾਂ ਨਹੀਂ ਆਖਿਆ ਵੀ ਜ਼ਮੀਨ ਮੇਰੇ ਨਾਂ ਕਰਵਾਉਂਦੇ ਨੇ ਇਹ। ਜੇ ਤੁਸੀਂ ਕਾਗਜ਼ ਪੱਤਰ ਤਿਆਰ ਕਰਾਏ, ਉਹ ਤਾਂ ਤੂੰ ਉਹਦੇ ਘਰੇ ਨਹੀਂ ਸੀ ਤਾਂ ਮੈਨੂੰ ਗੱਲ ਦਾ ਪਤਾ ਲੱਗ ਗਿਆ, ਨਹੀਂ ਮੈਨੂੰ ਕਿੱਥੇ ਪਤਾ ਲੱਗਦਾ ਸੀ ਇਹ ਗੱਲ ਦਾ।
ਨਾ ਤੂੰ ਇੱਥੋਂ ਤੱਕ ਗੱਲਾਂ ਆਉਣ ਹੀ ਨਾ ਦਿੰਦੀ, ਪਹਿਲਾਂ ਹੀ ਕਰਵਾ ਦਿੰਦੀ ਮੇਰੇ ਨਾਲ।
ਮਾਮੀ, ਮੈਂ ਤੁਹਾਨੂੰ ਇੱਕ ਗੱਲ ਪੁੱਛਦੀ ਹਾਂ, ਗੁੱਸਾ ਤਾਂ ਕਰਿਓ ਨਾ। ਨਾ ਤੁਸੀਂ ਕਿਹੜੀਆਂ ਜ਼ਮੀਨਾਂ ਦੀਆਂ ਗੱਲਾਂ ਕਰਦੇ ਹੋ? ਇਹਦੇ ਜ਼ਮੀਨ ਦੀਆਂ ਜਿਹੜੀ 3 ਕਿੱਲੇ ਨੂੰ ਆਉਂਦੇ ਆ? ਨਹੀਂ ਮੇਰੀ ਗੱਲ ਸੁਣੋ, ਤੁਸੀਂ 3 ਕਿੱਲੇ ਜ਼ਮੀਨ ਦੇ ਲੈਂਦੇ ਚੰਗੇ ਲੱਗਦੇ ਹੋ? 3 ਕਿੱਲੇ ਬਰਾਬਰ ਦੇ ਵੀਰਪਾਲ ਨੂੰ ਆਉਂਦੇ ਆ, 3 ਕਿੱਲੇ ਇਹਨੇ ਆਉਂਦੇ ਆ। ਬਈ ਇਹ ਕਿਉਂ ਦਊਗੀ ਆਪਦਾ ਹਿੱਸਾ?
ਨਾ ਕਿਉਂ ਨਾ ਦੇਊਗੀ? ਮੈਂ ਇਹਦਾ ਵਿਆਹ ਨਹੀਂ ਕੀਤਾ, ਪਾਲੀ ਪਲੋਸੀ, ਉਦੋਂ ਤਾਂ ਕਿਸੇ ਨੇ ਨਹੀਂ ਝੱਲੀ, ਨਾ ਕਦੇ ਭੂਆ ਨੇ। ਹੁਣ ਤੂੰ ਭੂਆ ਦੀ ਕੁੜੀ ਆ ਕੇ ਪ੍ਰਧਾਨ ਬਣ ਗਈ ਇੱਥੇ।
ਲੈ ਝੱਲਣ ਨੂੰ ਇਹ ਕਿਹੜਾ ਸਿੱਟੀ ਹੋਈ ਸੀਗੀ, ਬਥੇਰਾ ਝੱਲਦੇ।
ਤੇ ਫਿਰ ਲੈ ਜਾਂਦੇ, ਲੈ ਕੇ ਕਿਉਂ ਨਾ ਗਏ ਉਦੋਂ?
ਮਾਮੀ ਬਸ ਕਰ, ਰਹਿਣ ਦੇ ਤੂੰ। ਉਦੋਂ ਤਾਂ ਤੈਨੂੰ ਵੀ ਲਾਲਚ ਸੀ, ਤੈਨੂੰ ਵੀ ਪਤਾ ਸੀ ਵੀ ਇਹਨੂੰ 3 ਕਿੱਲੇ ਆਉਂਦੇ ਆ, ਤਾਂ ਇਹਦਾ ਵਿਆਹ ਕੀਤਾ ਸੀਗਾ ਵੀ ਸਾਰੀ ਜ਼ਮੀਨ ਮੇਰੇ ਕੋਲੇ ਰਹਿ ਜੂ।
ਨਹੀਂ ਟਿਕ ਨਾ ਰਹੋ, ਪੈਸੇ ਲਾਏ ਉਹਨੇ, 7-8 ਲੱਖ ਲਾਇਆ ਇਹਦੇ ਵਿਆਹ ਤੇ, ਤੇ ਹੁਣ ਵੀ ਇਹਦੇ ਪੂਰਨੇ ਮੈਂ ਹੀ ਪੂਰੂੰਗੀ।
ਅੱਛਾ, ਫਿਰ ਠੇਕਾ ਕੌਣ ਲੈਂਦਾ ਸੀ? ਉਹ ਵੀ ਤਾਂ ਇੰਨੇ ਸਾਲਾਂ ਦੇ ਤੁਸੀਂ ਹੀ ਖਾਂਦੇ ਸੀ, ਕੋਈ ਹੋਰ ਤਾਂ ਬਾਹਰੋਂ ਆ ਕੇ ਖਾਣ।
ਠੇਕਾ ਕਿਹੜਾ ਕੋਈ ਕਿਤੇ ਲੱਖ ਰੁਪਈਆ ਆ ਜਾਂਦਾਗਾ।
ਮੇਰੀ ਗੱਲ ਸੁਣ ਮਾਂ, ਮੇਰੀ ਪੈਸੇ ਮੇਰੇ ਤੇ ਹੀ ਲਾਤੇ, 80,000 ਨੂੰ ਲੱਗਦਾ ਕਿੱਲਾ, ਤੂੰ ਲਾਲਾ ਸਾਹਿਬ ਕਿੰਨਾ ਹੋ ਗਿਆ 3 ਕਿੱਲਿਆਂ ਦਾ। ਇਹ ਕੀ ਸੁਣਾਈ ਕਰਦੀ ਐ ਤੂੰ? ਮੇਰੇ ਪੈਸੇ ਮੇਰੇ ਤੇ ਲਾ ਕੇ ਮੈਨੂੰ
ਨਾ ਹੁਣ ਤੂੰ ਇਹਦੀ ਸ਼ਹਿ ਤੇ ਬੋਲਦੀ ਹੈਗੀ?
ਬੋਲਣ ਦੀ ਗੱਲ ਨਹੀਂ ਹੈਗੀ ਸ਼ੁਰੂ
ਨਾ ਤੂੰ ਤਾਂ ਆ ਕੇ ਸਾਡੇ ਘਰੇ ਲੜਾਈ ਪਵਾਤੀ, ਐਡੀ ਤੂੰ ਭੂਆ ਦੀ ਕੁੜੀ ਆ ਕੇ ਤੇ ਲੀਡਰ ਨਹੀਂ ਬਣ ਗਈ ਹੁਣ।
ਲੈ ਮਾਮੀ, ਅਸੀਂ ਕਿਹੜੀ ਕਿਹੜੀ ਲੜਾਈ ਪਾਤੀ? ਮੇਰੀ ਗੱਲ ਸੁਣ, ਸੱਚ ਤੇ ਤਾਂ ਮਿਰਚਾਂ ਲੱਗ ਹੀ ਜਾਂਦੀਆਂ ਨੇ, ਠੀਕ ਆ ਨਾ? ਜਦੋਂ ਮੈਂ ਸੱਚ ਗੱਲ ਕਹਿਤੀ। ਚੱਲ ਕੋਈ ਨਾ ਮਨਦੀਪ, ਜੇ ਤੈਨੂੰ ਲੋੜ ਹੋਈ ਤੂੰ ਉੱਧਰ ਆ ਜੀ ਮੇਰੇ ਨਾਲ।
ਤੂੰ ਜਾਂਦੀ ਰਹਿ, ਆਪਦੇ ਘਰੇ ਜਾਓ।
ਆਪਦੇ ਘਰੇ ਹੀ ਸੀਗੇ, ਠੀਕ ਆ ਨਾ? ਇਹ ਤਾਂ ਇੱਕ ਮਿਲਣ ਦੀ ਮਾਰੀ ਆ ਗਈ, ਮੈਨੂੰ ਨਹੀਂ ਸੀ ਪਤਾ ਵੀ ਦੋਨੇ ਮਾਵਾਂ ਧੀਆਂ ਰਲ ਕੇ ਕੀ ਕੀ ਖਿਚੜੀ ਪਕਾਉਂਦੀਆਂ।
ਨਹੀਂ ਆਹ ਕਿਹੜਾ ਮਲਾਪ ਹੋਇਆ ਜਿਹੜਾ ਜਫੋ ਜਫੀ ਕਰਵਾਉਣ ਨੂੰ ਆ ਗਈਆਂ ਤੁਸੀਂ?
ਅਸੀਂ ਤਾਂ ਕੋਈ ਜਫੋ ਜਫੀ ਨਹੀਂ ਕਰਾਉਂਦੀਆਂ, ਮੈਨੂੰ ਕੀ ਪਤਾ ਸੀ ਵੀ ਆਹ ਵਿੱਚੋਂ ਕਹਾਣੀ ਕੁਝ ਹੋਰ ਹੀ ਹੈਗੀ। ਜ਼ਮੀਨ ਨਾਲ ਦਾ ਨਾਂ ਲੈ ਕੇ ਤਾਂ ਮੌਜਾਂ ਨਾਲ ਜ਼ਮੀਨ ਨਾ ਕਰਾਉਂਦੀ।
ਨਾ ਲਾਉਂਦੀ ਫਿਰਦੀ ਐ ਇਹਨੂੰ ਮਗਰ।
ਨਾਲੇ ਮਾਂ ਤੂੰ ਕੁੜੀ ਨੂੰ ਘਰੇ ਆਈ ਨੂੰ ਕੁਝ ਬੋਲੀ ਹੈਗੀ?
ਤੇ ਬੋਲਣਾ ਹੀ ਸੀਗਾ, ਉਹ ਕਿਵੇਂ ਚਵਰ ਚਵਰ ਬੋਲਦੀ ਹੈਗੀ।
ਫਿਰ ਉਹਨੇ ਕੋਈ
ਉਹਦੀ ਮਾਂ ਤਾਂ ਕਦੇ ਬੋਲੀ ਨਹੀਂ, ਉਹ ਆ ਕੇ ਇੱਥੇ ਬਣ ਗਈ।
ਫਿਰ ਉਹਨੇ ਗਲਤ ਵੀ ਕੀ ਆਖਿਆਗਾ?
ਸਹੀ ਗੱਲ ਹੀ ਕਹੀ ਆ।
ਤੇ ਉਹਦੇ ਦੇ ਪੈਂਦੀ ਉਦੋਂ ਉਹਨਾਂ ਦੇ ਵਗ ਜਾਂਦੀ, ਮੈਨੂੰ ਕਿਉਂ ਰੋਡੀ ਲੱਗੀ ਸੀ ਤੂੰ?
ਫਿਰ ਉਹਦੇ ਭਾਈ ਮੂਹਰੇ ਹੋ ਕੇ ਨਾ ਕਰਦੀ, ਜੇ ਕੋਈ ਸਾਂਭਦਾ ਹੁੰਦਾ ਮੈਨੂੰ ਸਾਂਭ ਦਿੰਦਾ, ਨਹੀਂ ਮੈਂ ਆਪੇ ਮੇਰੀ ਮਾਂ ਵਾਂਗੂ ਮੈਂ ਮਰ ਜਾਂਦੀ ਰੋਲ ਕੇ। ਉਹ ਤਾਂ ਉਹੀ ਗੱਲ, ਤੂੰ ਵੀ ਮੂਹਰੇ ਹੋ ਗਈ, ਚੰਗੀ ਬਣ ਗਈ। ਹੁਣ ਉਹੀ ਗੱਲ ਤੂੰ ਮੇਰੇ ਉਹੀ ਗੱਲ ਰੋਟੀ ਖਾਣੀ ਵੀ ਬੰਦ ਕਰ ਰੱਖੀ ਹੈ।
ਮੈਂ ਤਾਂ ਕੋਈ ਮੂਹਰੇ ਨਹੀਂ ਸੀ ਬਣੀ, ਜਦੋਂ ਤੈਨੂੰ ਕਿਸੇ ਨੇ ਵੀ ਨਹੀਂ ਕਿਹਾ ਵੀ ਅਸੀਂ ਲੈ ਕੇ ਜਾਂਦੇ ਹਾਂ, ਫਿਰ ਮੈਂ ਤਾਂ ਨੱਕ ਮਚਾਉਣਾ ਹੀ ਸੀ।
ਆਹੋ, ਤੂੰ ਵੀ ਮੈਨੂੰ ਨਾ ਆਪਣੀ ਜ਼ਮੀਨ ਦੀ ਮਾਰੀ ਨੇ ਰੱਖਿਆ, ਕੋਈ ਐਵੇਂ ਨਹੀਂ ਰੱਖਿਆ, ਲਾਲਚ ਕਿਸੇ ਨੂੰ ਨਹੀਂ ਤਿਆਗਿਆ।
ਚੱਲ ਫਿਰ ਹੈ ਹੀ ਸਹੀ, ਕੋਈ ਲਾਲਚ ਤਾਂ ਹੁੰਦਾ ਹੀ ਆ ਬੰਦੇ ਨੂੰ।
ਫਿਰ ਚੱਲ ਇਹ ਵੀ ਕੋਈ ਗੱਲ ਨਹੀਂ, ਹੁਣ ਮੈਂ ਆਪਦੀ ਜ਼ਮੀਨ ਲੈ
ਤੂੰ ਕਿਹੜਾ ਐਡੀ ਵੱਡੀ ਸੀਗੀ?
ਕੋਈ ਗੱਲ ਨਹੀਂ, ਫਿਰ ਦੇਖਦੇ ਆ ਕੀ ਬਣਦਾ ਅੱਗੇ।
ਗੱਲਾਂ ਦੇਖ ਕਰਦੀਆਂ ਆ ਕੇ, ਉਹ ਬਣ ਗਈ ਪ੍ਰਧਾਨ ਇੱਥੇ, ਲੱਗ ਸਿਖਾਉਣ ਇਹਨੂੰ। ਅੱਗੇ ਉਹ ਘੱਟ ਬੋਲਦੀ ਸੀ ਵੀ ਜਿਹੜਾ ਹੁਣ ਵੱਧ ਬੋਲੂਗੀ।